ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਵੀਰਿਓ, ਕੱਦ ਕਾਠ ਵਾਲੀ, ਚੰਗੀ ਟੌਪ ਕਲਾਸ, ਚੰਗੇ ਰਿਕਾਰਡ ਵਾਲੀ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਬਸ ਵਧੀਆ ਵਧੀਆ, ਗੁਰੂ ਮਹਾਰਾਜ ਦੀ ਕਿਰਪਾ ਜੀ, ਰੰਗ ਲੱਗੇ ਆ।
ਵਧੀਆ ਵੀਰ ਜੀ, ਨਾਮ ਦੱਸਿਓ ਆਪਣਾ।
ਨਾਮ ਕੋਟਲਾ ਗੁੱਜਰਾਂ ਪਿੰਡ ਹੈ, ਕਾਲਾ ਵਪਾਰੀ ਜੀ।
ਕਾਲਾ ਵਪਾਰੀ ਆ ਹੈ ਨਾ ਜੀ?
ਹਾਂਜੀ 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 ਹਾਂਜੀ।
ਠੀਕ ਹੈ, ਪਿੰਡ ਕੋਟਲਾ ਗੁਜਰਾ ਗਿਆ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਮੈਂ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਫੋਨ ਨੰਬਰ ਦੱਸਿਓ ਵੀਰ ਜੀ।
ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਪੰਜ ਸੌ ਅਠਵੰਜਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਵੱਡੀ ਝੋਟੀ ਆ ਕੋਲੇ ਆ ਗਈ, ਚੰਗੇ ਰਿਕਾਰਡ ਵਾਲੀ,
ਹਾਂਜੀ ਹਾਂਜੀ, ਦੂਜਾ ਦੂਜਾ ਸੂਆ ਜੀ, ਦੂਜਾ ਸੂਆ।
ਦੂਜਾ ਸੂਆ।
ਹਾਂ, ਮਾਲਵੇ ਦੀ ਝੋਟੀ ਆ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਪਹਿਲੇ ਸੂਏ ਦਾ ਦੱਸ ਦੇ ਕੋਈ ਰਿਕਾਰਡ?
ਪਹਿਲੇ ਸੂਏ ਚੌਦਾਂ ਲੀਟਰ ਦੁੱਧ ਭਰਿਆ, ਐਰਕਾ ਅਠਾਰਾਂ ਨੂੰ ਹੱਥ ਲਾਊਗੀ।
ਹਾਂਜੀ, ਚੰਗੇ ਰਿਕਾਰਡ ਲਈ, ਕੱਦ ਕਾਠ ਵਾਲੀ ਵੱਡੀ ਝੋਟੀ ਆ ਹਨਾ ਜੀ?
ਹਾਂ ਹਾਂ ਹਾਂ, ਕੋਈ ਬੰਦਾ ਉਂਗਲ ਨਹੀਂ ਕਰ ਸਕਦਾ।
ਕਿਆ ਬਾਤਾਂ ਵੀਰੋ, ਥਣ ਥੁਣ ਚੈੱਕ ਕਰ ਲਓ, ਕੋਈ ਮੈਂ ਥਣਾਂ 'ਚ ਨਹੀਂ ਆਈ।
ਹਾਂਜੀ। ਹਾਂ ਕਾ ਹਾਂਜੀ।
ਤੇ ਬਾਕੀ ਟਾਈਮ ਸਵੇਰ ਦਾ ਹਜੇ
ਸੱਤ ਵਜੇ ਚੋਈ ਜੇ, ਨੌ ਵਜੇ ਵੱਜੇ ਆ।
ਹੁਣ ਨੌ ਦਾ ਟਾਈਮ ਹੋ ਗਿਆ, ਛੇ ਤਰੀਕ ਆ।
ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ।
ਕੋਈ ਸੱਜਣ ਆਵੇ, ਦੋ ਟਾਈਮ ਚੋਵੇ, ਤਸੱਲੀ ਕਰਕੇ ਖੜੇ, ਹਨਾ।
ਬਿਲਕੁਲ ਜੀ,
ਕੋਈ ਇਹ ਨਾ ਆਖੇ ਵੀ ਇਹਦੇ 'ਚ ਇਹ, ਇਹਦੇ 'ਚ ਕੋਈ ਬੰਦਾ ਇਹਨੂੰ ਕਹਿ ਕੇ ਆਣ ਕੇ ਚੈਲੰਜ ਕਰਦੇ ਮੈਨੂੰ ਵੀ ਮੈਂ ਚ ਇਹ ਨੁਕਸ ਤੇ ਮੈਂ ਦੇਣਦਾਰ ਹੋਊਂਗਾ, ਆਉਣ ਜਾਣ ਦਾ ਕਿਰਾਇਆ ਵੀ ਭਰੂਗਾ, ਹਨਾ।
ਬਿਲਕੁਲ ਜੀ। ਵੇਖੋ ਜੀ, ਕਈ ਸਾਲਾਂ ਦਾ ਪੁਰਾਣਾ ਵਪਾਰ ਆ ਤੁਹਾਡਾ, ਸੱਚਾਈ ਦਾ ਚੱਲਦਾ ਹਨਾ ਜੀ।
ਹਾਂਜੀ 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 ਹਾਂਜੀ
ਤੁਹਾਡੇ ਕੋਲ ਇੱਥੇ ਲੋਕਲ ਆ ਕੇ ਚਵਾ ਕੇ ਪਸ਼ੂ ਖੜਦੇ ਆ, ਵੀਡੀਓ ਤੁਸੀਂ ਬਹੁਤ ਘੱਟ ਪਾਉਂਦੇ ਹਨਾ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਚੰਗੀ ਝੋਟੀ ਵੱਡੀ ਹੈ ਹਨਾ, ਦੂਜੇ ਸੂਏ ਚੰਗਾ। ਤੇ ਸੂਈ ਕਦੋਂ ਆਏ?
ਇਹ ਕੱਲ ਦੀ ਸੂਈ ਜੀ।
ਕੱਲ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵਿਖਾਈਏ ਇਹਦਾ ਤੋਰਾ ਵੀਰ ਜੀ।
ਜੀ ਜੀ।
ਵੇਖੋ ਵੀਰ ਜੀ, ਵੱਡੀ ਝੋਟੀ ਆ ਗਈ ਆ। ਬਾਕੀ ਵੀਰ ਜੀ ਨੇ ਸੱਤ ਕੁ ਵਜੇ ਦੀ ਚਵਾਈ ਕੀਤੀ, ਹਜੇ ਵੀਰੇ ਨੌ ਵਜੇ ਆ, ਛੇ ਤਰੀਕ ਆ ਗਈ ਅੱਜ ਆਪਣੇ। ਚੰਗੀ ਝੋਟੀ ਆ ਵੀਰੋ, ਲੇਵਾ ਚੈੱਕ ਕਰੋ। ਕਿਆ ਬਾਤਾਂ ਜੀ। ਇਹ ਸ਼ਾਮ ਨੂੰ ਤਾਂ ਕਾਫੀ ਬਣੂਗੀ ਵੀਰ ਜੀ।
ਬਹਿ ਜਾ, ਬਹਿ ਜਾ, ਕਰਾ ਦੂਗੀ ਜੀ, ਬਹਿ ਜਾ।
ਐਨੂੰ ਲੰਮੀ ਤੋਰੋ, ਲੰਮੀ ਤੋਰੋ। ਵੇਖੋ ਵੀਰਿਓ, ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਪਤਲਾ ਚੰਮ ਆ ਗਿਆ, ਸਿੰਗਲ ਹੱਡੀ ਆ ਗਈ ਆ। ਉੱਡੇ ਹੱਡੇ ਚੈੱਕ ਕਰੋ ਵੀਰੇ, ਕਿਆ ਬਾਤਾਂ ਆ, ਚੰਗੀ ਝੋਟੀ ਆ, ਚੰਗੇ ਰਿਕਾਰਡ ਚ ਆਈ ਆ। ਤੋਰ ਦਿਓ ਵੀਰ ਜੀ, ਤੋਰ ਦਿਓ, ਤੋਰੋ ਤੋਰੋ, ਕੋਈ ਨਾ ਲੰਮੀ ਤੋਰੋ। ਬਾਕੀ ਵੀਰੇ ਪਹਿਲੇ ਸੂਏ ਚੰਗਾ ਰਿਕਾਰਡ ਦੱਸਦਾ ਵੀਰੇ ਝੋਟੀ ਦਾ, ਹੁਣ ਦੂਜਾ ਸੂਆ ਸੂਈ ਆ। ਲੈ ਵੀਰ ਜੀ ਲੈ। ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ, ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਝੋਟੀ ਨੂੰ ਛੱਡ ਕੇ ਨਹੀਂ ਜਾਂਦੇ। ਲੇਵਾ ਲੂਆ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਕਿਆ ਬਾਤਾਂ ਜੀ, ਚੰਗਾ ਥਣ ਮੋਟਾ ਲੱਗਿਆ ਵੀਰੋ, ਚਵਾਈ ਵਾਲਾ ਮੋਟਾ ਥਣ ਕਿਹਨੂੰ ਕਹਿ ਦਈਏ ਨਾ, ਐ ਗਾਈਆਂ ਵਰਗਾ ਥਣ ਲੱਗਿਆ।
ਕੋਈ ਗੱਲ ਨਹੀਂ।
ਕਿਆ ਬਾਤਾਂ ਜੀ, ਚੰਗਾ ਥਣ ਵੀਰਿਓ ਲੱਗਿਆ, ਜੋ ਮੋਟਾ ਥਣ ਲੱਗਿਆ ਚਵਾਈ ਵਾਲਾ। ਲੇਵਾ ਜਿੰਨਾ ਗਾਂਹ ਨੂੰ ਆ ਵੀਰਿਓ, ਓਨਾ ਪਛਾਣ ਨੂੰ ਆ। ਹਜੇ ਬਾਨਾ ਸ਼ਾਮ ਤਾਈਂ ਝੋਟੀ ਨੇ, ਹਜੇ ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਈ ਹੋਈ ਆ ਝੋਟੀ ਦੀ।
ਹਾਂਜੀ ਹਾਂਜੀ।
ਬਾਕੀ ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ ਤੇ ਉਮੀਦ ਆ ਵੀ ਰੇਟ ਵੀ ਵੀਰ ਜਾਇਜ਼ ਹੀ ਕਰੂਗਾ। ਆ ਬੱਚਾ ਆ ਗਿਆ ਜੀ, ਕੱਟਾ ਗਿਆ ਜੀ, ਕੱਟਾ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ, ਕੱਟਾ ਜੀ ਕੱਟਾ।
ਤੇ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ?
ਮੁੱਲ ਵੇਖੋ ਵੀਰ ਜੀ, ਇਹ ਛੋਟੀ ਦੁਕਾਨ ਹੈ, ਇੱਥੇ ਛੋਟਾ ਹੀ ਮੁੱਲ ਹੋਣਾ।
ਤੁਹਾਡਾ ਰੇਟ ਜਾਇਜ਼ ਆ।
ਵੱਡੀਆਂ ਦੁਕਾਨਾਂ ਵੱਡੀਆਂ ਦੁਕਾਨਾਂ ਜੀ, ਇਹ ਸ਼ੋਰੂਮ 'ਚ ਵੱਜੀ ਹੋਵੇ ਤੇ ਆਖਣਾ ਇਹ ਦੋ ਪਝੱਤਰ ਦੀ ਹੈ, ਤਿੰਨ ਪਝੱਤਰ ਦੀ ਆ। ਇੱਥੇ ਕੋਈ ਦੋ ਪਝੱਤਰ ਨਹੀਂ, ਕੋਈ ਤਿੰਨ ਪਝੱਤਰ ਨਹੀਂ, ਇੱਥੇ ਇਹਦੀ ਹਾਂ ਨਾ ਹੋਊਗੀ ਇੱਕ ਪੰਤਾਲੀ ਦੀ।
ਕੀ ਬਾਤ ਹੈ, ਕੀ ਬਾਤ ਹੈ ਜੀ।
ਇੱਕ ਪੰਤਾਲੀ ਦੀ ਮੱਝ ਦੇਵਾਂਗੇ, ਚੰਗੀ ਮੱਝ ਨੂੰ ਵੀ ਇਹ ਫੇਲ ਕਰੂਗੀ। ਇੱਕ
ਮੈਂ ਨਾ ਵੀਰ ਜੀ, ਮੈਂ ਮਨ ਚ ਸੋਚਿਆ ਮੈਂ ਤੁਸੀਂ ਇੱਕ ਸੱਤਰ ਪਝੱਤਰ ਮੰਗੋ, ਨਹੀਂ ਜਾਇਜ਼ ਹੈ ਜੀ, ਜਾਇਜ਼ ਨੂੰ ਜਾਇਜ਼ ਕਹਿਣਾ ਵਾ, ਉਹਦੇ ਵਿੱਚ ਕੋਈ ਛੋਟ ਨਹੀਂ, ਆਪਾਂ ਨਹੀਂ ਕਹਿੰਦੇ ਵੀ ਛੋਟ ਕਰੋ ਭਾਜੀ।
ਨਹੀਂ ਨਹੀਂ ਨਹੀਂ, ਹਾਂ ਹਾਂਜੀ, ਇਹ ਹਾਂ, ਇਹ ਪਰਮਾਤਮਾ ਦੀ ਕਿਰਪਾ ਨਾਲ ਥੋੜੀ ਲੈਸ ਜ਼ਰੂਰ ਆ, ਪਰ ਮਹੀਂ ਕੁਆਲਿਟੀ।
ਇੱਕ ਪੰਤਾਲੀ ਦੀ ਕੁਆਲਿਟੀ ਨਹੀਂ, ਠੀਕ ਹੈ ਜੀ,
ਕਿਹੜਾ ਮਰਜ਼ੀ ਖਿਡਾਰੀ ਬੰਦਾ ਆ ਜੇ, ਕਾਰੀਗਰ ਆ ਜੇ, ਕੋਈ ਕਹਿ ਦੇ ਆਣ ਕੇ ਵੀ ਮਹੀਂ ਕੁਆਲਿਟੀ ਦੀ ਨਹੀਂ, ਮਹੀਂ ਫ੍ਰੀ ਦੇ ਦਾਂਗੇ।
ਕੀ ਬਾਤ ਹੈ, ਨਹੀਂ ਸਹੀ ਗੱਲ ਹੈ ਜੀ। ਚੰਗੀ ਮੈਂ ਜੀ ਵੀਰੇ, ਉਹ ਪਤਲੇ ਚੰਮ ਚ ਆ, ਵੱਡਾ ਕੱਦ ਕਾਠ ਆ ਗਿਆ, ਲੇਵਾ ਲੂਆ ਵੀ ਸ਼ਾਨਦਾਰ ਆ, ਦੂਜਾ ਸੂਆ, ਕੋਈ ਵੀਰ ਆਗੇ ਕੋਈ ਨੁਕਸ ਨਹੀਂ ਕਰ ਸਕਦਾ ਕੀ, ਹਨਾ ਜੀ?
ਹਾਂ, ਦੂਜਾ ਸੂਆ। ਹਾਂਜੀ ਜੀ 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 ਜੀ, ਨਾੜੂ ਤੇ ਬੱਚਾ।
ਸੋਨਾ ਤਾਂ ਸੋਨਾ ਹੀ ਚਮਕਣਾ, ਹਨਾ ਜੀ?
ਹਾਂ, ਵੀਹ ਪਿੰਡ ਫਿਰ ਲਈਏ ਨਾ, ਮੱਝ ਨਹੀਂ ਕੁਆਲਿਟੀ ਦੀ ਮਿਲਦੀ, ਮਿਲੂਗੀ ਵੱਡਿਆਂ ਅੱਡਿਆਂ ਦੇ ਸ਼ਾਹੂਕਾਰਾਂ ਕੋ।
ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ, ਹਾਂਜੀ ਠੀਕ ਹੈ ਜੀ,
ਹਾਂ, ਇਹ ਛੋਟੇ ਵੱਟੇ ਜਿਹੜੇ ਆ ਵਪਾਰੀਆਂ ਕੋਲ, ਜਿਹੜੇ ਉਹ ਛੋਟੇ ਹੁੰਦੇ ਆ, ਤੇ ਆਪਾਂ ਤੇ ਮਹਾਰਾਜ ਨੇ ਬਾਬੇ ਬੁੱਢੇ ਸਾਹਿਬ ਨੇ ਗੱਲ ਆਵਾਜ਼ ਮਾਰ ਕੇ ਦਿੱਤੀ ਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ। ਲੰਮੀ ਬੇਲ ਆ ਗਈ ਹੈ ਫਿਰ, ਹਨਾ ਜੀ?
ਹਾਂਜੀ ਹਾਂਜੀ
ਕੱਦ ਕਾਠ ਵਾਲੀ ਆ ਗਈ ਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ। ਵੀਰ ਜੀ ਕਿਦਾਂ ਮੰਨ ਲਓ ਕੋਈ ਵੀਰ ਦੂਰੋਂ ਚੱਲ ਕੇ ਆਉਂਦੇ, ਚਲੋ ਥੋੜੀ ਬਹੁਤੀ ਛੋਟ ਕਰ ਦਿਓ ਪੰਤਾਲੀ ਚੋਂ ਵੀ, ਕੋਈ ਵੀਰ ਫੋਨ ਲਾਵੇ।
ਹਾਂ, ਹੋ ਜੂਗੀ। ਹਾਂ, ਹੋ ਜੂਗੀ, ਹੋ ਜੂਗੀ, ਹੋ ਜੂ।
ਹਾਂ ਠੀਕ ਹੈ ਵੀਰ ਜੀ, ਬਿਲਕੁਲ ਜੀ।
ਹਾਂ ਹਾਂ, ਹਾਂਜੀ
ਤੁਹਾਡਾ ਪੁਰਾਣੇ ਸਮੇਂ ਤੋਂ ਕੰਮ ਚੱਲਦਾ ਤਾਂ ਤਾਂ ਤੁਹਾਨੂੰ ਪਰਖਾ ਪਸ਼ੂ ਦੀ ਤੇ ਚਲੋ ਭਾਣਾ ਵੀ ਆਉਂਦਾ, ਹਨਾ ਜੀ?
ਜੀ, ਹਾਂਜੀ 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 ਹਾਂਜੀ, ਠੀਕ ਹੈ।
ਰੇਟ ਤੁਹਾਡਾ ਬਿਲਕੁਲ ਜਾਇਜ਼ ਹੈ ਵੀਰ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਂ ਕਾਲਾ ਵਪਾਰੀ ਜੀ, ਕੋਟਲਾ ਗੁਜਰਾਂ ਜੀ।
ਹਾਂਜੀ, ਪਿੰਡ ਦੱਸ ਦਿਓ ਵੀਰ ਜੀ।
ਹਾਂਜੀ ਹਾਂਜੀ, ਪਿੰਡ ਕੋਟਲਾ ਗੁਜਰਾਂ, ਨਾਂ ਕਾਲਾ ਵਪਾਰੀ, ਤੇ ਅੰਮ੍ਰਿਤਸਰ, ਤਹਿਸੀਲ ਮਜੀਠਾ।
ਨਾਂ ਕਾਲਾ ਵਪਾਰੀ ਆ ਗਿਆ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ। ਫੋਨ ਨੰਬਰ ਦੱਸਿਓ ਵੀਰ ਜੀ।
ਹਾਂ, ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਪੰਜ ਸੌ ਅਠਵੰਜਾ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।